ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ। ਤੇ ਅੱਜ ਸਾਡੇ ਘਰ ਆਏ ਨੇ ਵਿਆਹ ਵਾਲਾ ਮੁੰਡਾ ਤੇ
ਵਿਆਹ ਵਾਲੀ ਵਹੁਟੀ ਨਹੀਂ?
ਵਿਆਹ ਵਾਲੀ ਵਹੁਟੀ।
ਵਿਆਹ ਵਾਲੀ ਵਹੁਟੀ, ਮਾਮੀ ਜੀ, ਸਾਰੇ ਜਣੇ ਆਏ ਨੇ।
ਲਿਆਂਦੀ ਵਹੁਟੀ।
ਤੇ
ਇਹ ਰਸਦ ਤਿਆਰ ਕੀਤੀ ਹੋਈ।
ਇਹ ਰਸਦ ਤਿਆਰ ਕੀਤੀ, ਰਸਦ ਤੇ ਨਾਲ ਰਲ ਗਈ ਆ ਬਹੁਤੀ।
ਇਹ ਰਸਦ ਤਿਆਰ ਕੀਤੀ ਹੈ ਇਹਨਾਂ ਦੇ ਆਉਣ ਦੀ ਖੁਸ਼ੀ ਵਿੱਚ।
ਅੱਜ ਕੁਛ ਨਵਾਂ ਐਡ ਹੋ ਗਿਆ ਤੇ ਮੈਂ ਤਾਂ ਰਸੋਈ 'ਚ ਥਾਂ ਨਹੀਂ ਲੱਭਣ ਡਿਆ।
ਚਾਹ ਬਣ ਰਹੀ ਆ ਤੇ ਆਹ ਸਾਰੀਆਂ ਚੀਜ਼ਾਂ ਬਣਾਈਆਂ ਖਾਣ ਪੀਣ ਦਾ।
ਹੁਣ ਆ ਰਹੀ ਹੈ ਨਾ ਪਾਈਪਲਾਈਨ।
ਓਕੇ।
ਆ ਗਏ, ਪਤਾ ਨਹੀਂ ਕੀ।
ਕੱਪ ਵੱਡੇ, ਕੱਪ ਵੱਡੇ ਹੀ ਪੀਣਗੇ। ਵੈਸੇ ਵੀ ਲੰਡਨ ਦੇ ਚਾਹ ਜ਼ਿਆਦਾ ਹੀ ਪੀਂਦੇ ਆ।
ਕੱਪ ਸਾਨੂੰ ਛੋਟਾ ਲੱਗਾ ਸੀ ਤੂੰ।
ਸੰਨੀ ਕਿਹੜੀ ਘੱਟ ਪੀਂਦਾ ਆ? ਸੰਨੀ ਵੀ ਤੇ ਪੂਰਾ ਗਲਾਸ ਭਰ ਕੇ ਪੀਂਦਾ ਆ।
ਕੱਪ ਹੁਣ ਜਦੋਂ ਮੈਂ ਆਇਆ, ਜਦੋਂ ਪਹਿਲੀ ਵਾਰੀ ਆਇਆ ਸੀ ਤਾਂ ਇੰਨੀਆਂ ਇੰਨੀਆਂ ਕੱਪੀਆਂ, ਮੈਂ ਕਿਹਾ ਲੈ ਇਹ ਇਹਨਾਂ ਨੇ, ਮੈਂ ਕਿਹਾ ਭਾਈ ਪੰਜ ਫੜਾ ਦਿਓ। ਕੱਪ ਦਾ ਸਾਈਜ਼ ਪ੍ਰੋਪਰ ਰੱਖੋ, ਕਿੰਗ ਸਾਈਜ਼।
ਹਾਂ, ਕਿੰਗ ਸਾਈਜ਼।
King size.
ਤੇ ਇਹ ਤੇ ਛੋਟਾ ਆ ਫਿਰ, ਤੇ ਕਿੰਗ ਸਾਈਜ਼ ਕਰੋ ਨਾ।
ਪਤਾ ਕੀ, ਉਹ ਮਾਮੀ ਹੋਣੀ ਨਹੀਂ ਇੰਨਾ ਵੱਡੇ ਚ ਪੀਂਦੇ।
ਹਾਂ।
ਵੱਡੇ ਵੀ ਕੱਢ ਲੈਂਦੇ ਨਾਲ।
ਤੇ ਗਗਨ ਹੋਣਾਂ ਲਈ ਵੱਡੇ ਕੱਢ ਦੋ ਨਾ। ਚਲੋ। ਤੇ ਗਗਨ ਦੀ ਵਹੁਟੀ, ਆ ਜਾ ਗਗਨ। ਗਗਨ ਦੀ ਵਹੁਟੀ ਇੱਥੇ ਬੈਠੇ ਜੇ, ਭਾਬੀ ਜੀ, ਨਵੇਂ ਭਾਬੀ ਜੀ, ਨਵੀਂ ਵਹੁਟੀ।
ਪੁਰਾਣੀ ਵਹੁਟੀ।
ਇਹ ਮੇਰੇ ਮਾਮੀ ਜੀ। ਮਾਮੀ ਜੀ, ਸਾਡੇ ਵੱਡੇ ਮਾਮੀ ਜੀ। ਇੱਧਰ ਪਹਿਲੀ ਜੋੜੀ। ਇਹ ਤੁਸੀਂ ਇੰਨਾ ਗੈਪ ਕਿਉਂ ਪਾ ਕੇ ਬੈਠੇ ਹੋ? ਠੰਡ ਬੜੀ ਹੈ ਤੇ ਠੰਡ ਦੇ ਲਾਗੇ ਤੇ ਲਾਗੇ ਲਾਗੇ ਹੋ ਕੇ ਬੈਠੋ। ਠੀਕ ਹੈ ਜੀ। ਹੋਰ ਸੁਣਾਓ ਕੋਈ ਗੱਪ ਸ਼ੱਪ।
ਗੱਪਾਂ ਵਾਲੇ ਉੱਥੇ ਬੈਠੇ।
ਨਹੀਂ, ਰਣਜੋਤ ਸੁਣਾਵੇ ਕੋਈ ਗੱਪ ਸ਼ੱਪ ਆਪਣੇ ਪਾਸੇ ਦੀ ਗੱਲ ਸੁਣਾ।
ਸੁਣਾਓ, ਆਪਣੇ ਫਲੋਰ ਦੀਆਂ ਸੁਣਾਓ।
ਹੁਣ ਉਹਦੇ ਕੋਲ ਸੁਣੋ ਤੁਸੀਂ। ਸੁਣਾ ਰਣਜੋਤ ਕੋਈ ਨਵੀਂ ਗੱਲ।
ਰਣਜੋਤ ਕੌਰ ਤੇ ਬੋਲਦੀ ਨਹੀਂ ਵਿਚਾਰੀ ਕੁਛ ਵੀ। ਥੋੜਾ ਜਿਹਾ ਸਾਡਾ ਭੇਤ ਪਾਏਗੀ, ਫਿਰ ਬੋਲੇਗੀ।
2 ਮਹੀਨੇ ਲੱਗ ਜਾਣੇ ਆ।
2 ਮਹੀਨੇ। ਕਿਉਂ ਰਣਜੋਤ? ਸੰਗ ਕੇ ਟਾਈਮ ਨਿਕਲਣਾ। ਹੱਸ ਖੇਡ ਕੇ ਟਾਈਮ ਗੁਜ਼ਾਰਦੀ ਆ ਸਾਰਾ ਦਿਨ।
ਆ ਜਾ ਗਗਨ ਤੂੰ ਵੀ, ਤੂੰ ਇੱਥੇ ਕਿਉਂ ਖੜਾ ਆ?
ਕੱਲਿਆਂ ਨੂੰ ਦਿੰਦੇ ਨਹੀਂ।
ਆ ਜਾਓ।
ਆ ਗਏ।
ਚਾਹ ਬਣਾਉਣ ਡਿਆ ਮੇਰੇ ਨਾਲ।
ਚਾਹ ਬਣਾਉਂਦੇ ਆ। ਅਸੀਂ ਵੀ ਆਪਣੇ ਟਾਈਮ ਦੇ ਕੁੱਕ ਰਹਿ ਚੁੱਕੇ ਨਾ, ਅਸੀਂ ਵਲੈਤੀ ਕੁੱਕ ਆ ਨਾ। ਅਸੀਂ ਵਲੈਤੀ ਕੁੱਕ ਆ।
ਚਾਹ ਦੋ ਜਣੇ ਰਲ ਕੇ।
ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮਾਰੋ ਫਿਰ ਕੋਈ ਗੱਪ ਸ਼ੱਪ, ਕਹਿੰਦੇ ਗੱਪਾਂ ਸ਼ੱਪਾਂ ਮਾਰਨ ਵਾਲੇ ਤੇ ਉੱਧਰ ਚਲ ਗਏ ਆ।
ਨਹੀਂ, ਚਾਹ ਦੇ ਥੋੜੀ ਸਮੱਗਰੀ ਤਿਆਰ ਕਰ ਰਹੇ ਆ ਨਾ, ਦੇਸੀ ਸਮੱਗਰੀ।
ਠੀਕ ਹੈ ਜੀ।
ਆਪਾਂ ਹੌਲੀ ਜਿਹੀ ਕੱਢ ਕੇ ਕੋਈ ਨਾ ਕੋਈ ਪਾ ਲੈਣਾ, ਸਾਰੇ ਵੇਖੇ ਐਂ ਟਾਈਟ ਹੋ ਕੇ।
ਡੋਡਿਆਂ ਵਾਲੀ ਚਾਹ ਪਿਉਣੀ ਅੱਜ। ਡੋਡੇ ਤੇ ਨਹੀਂ ਪਾਉਣੇ ਕਿਤੇ?
ਹੈਂ? ਨਾ ਭਾਈ ਨਾ, ਸਾਡੇ ਘਰ ਜਗ੍ਹਾ। ਉਹ ਵੀਡੀਓ ਨਹੀਂ ਦੇਖੀ, ਮੈਂ ਸ਼ਰਾਬ ਨਹੀਂ ਪੀਂਦਾ, ਸਾਡੇ ਘਰ ਜਗ੍ਹਾ।
ਠੀਕ ਆ।
ਪਰ ਦੀਦੀ, ਅੱਗੇ ਇੱਕ ਵਾਰੀ ਅਸੀਂ ਆਏ, ਉਦੋਂ ਤੁਸੀਂ ਪਤਾ ਨਹੀਂ ਕਿੱਥੋਂ ਸਮੋਸੇ ਲਿਆਂਦੇ ਸੀ।
ਉਹ ਨਹੀਂ ਸਵਾਦ।
ਉਹ ਬੜੇ ਟੇਸਟੀ।
ਇਹ ਘੱਟ ਹੀ ਹੈ ਇਹ ਵੀ।
ਇਹ ਵੀ ਨਹੀਂ, ਉਹਦੀ ਸੌਸ ਹੋਰ ਸੀਗੀ।
ਸੌਸ ਤਾਂ ਘਰੇ ਬਣਾਈ ਹੋਊ।
ਨਹੀਂ ਨਹੀਂ, ਹੋਰ ਸੀਗੀ, ਜ਼ਿਆਦਾ ਸਵਾਦ ਸੀ।
ਉਹ ਸਵਾਦ ਨਹੀਂ? ਮੈਂ ਅੱਜ ਕੱਲ੍ਹ ਦੇ
ਇਹ ਵੀ ਸਵਾਦ ਹੈ, ਪਰ ਉਹ ਇਹਦੇ ਨਾਲੋਂ ਵੀ ਜ਼ਿਆਦਾ ਸਵਾਦ।
ਇਹ ਦੇਖੋ ਜੀ, ਸਾਡੇ ਪ੍ਰਾਹੁਣੇ ਕਾਹਲੇ ਪੈ ਗਏ ਆ, ਕਹਿੰਦੇ ਕਿ ਵੀ ਲੰਗਰ ਛਕ ਨਹੀਂ ਜਾਣਾ ਹੁਣ, ਅਸੀਂ ਏਦਾਂ ਹੀ ਚੱਲੇ ਆ।
ਨਹੀਂ ਨਹੀਂ ਭਾਜੀ, ਤੁਹਾਨੂੰ ਪਹਿਲੇ ਕਹੀ ਰੋਟੀ ਨਹੀਂ ਨਹੀਂ ਨਹੀਂ, ਹਜੇ 4:30 ਵਜੇ ਨਾ ਕੋ ਖਾ ਲੈ, ਭੁੱਖ ਹੀ ਨਹੀਂ।
ਨਹੀਂ, ਮੈਂ ਲਾ ਦੇਣੀ, ਹੁਣੇ ਲਾ ਦੇਣੀ।
ਜਦੋਂ ਸਨੀ ਭਾਜੀ ਆਉਣਗੇ ਨਾ, ਉਦੋਂ ਹੀ ਆਵਾਂਗੇ, ਹੋਰ ਦੱਸੋ।
ਉਹ ਗੱਲ ਝੂਠੀ, ਸਨੀ ਭਾਜੀ ਵਾਲੀ ਗੱਲ ਝੂਠੀ ਆ। ਉਹ ਜਦੋਂ ਆਏਗਾ ਉਦੋਂ ਫਿਰ
ਨਵੀਂ ਜੋੜੀ ਨੂੰ ਰੱਖ ਲਓ। ਤੇ ਅਸੀਂ ਬਾਜ਼ਾਰੋਂ ਹੋ ਕੇ ਆਵਾਂਗੇ।
ਨਾ ਨਾ।
ਨਹੀਂ, ਮੰਮੀ ਨੇ ਬਾਜ਼ਾਰ ਵੀ ਜਾਣਾ ਆ, ਉਹਨਾਂ ਨੂੰ ਬਾਜ਼ਾਰ ਛੱਡਣਾ ਨੂੰ ਘੰਟਾ ਹੀ ਸ਼ਹਿਰ ਲੱਗਣਾ ਆ, ਆਪਾਂ ਘਰ ਜਾਣਾ।
ਤੂੰ ਤੇ ਅੱਜ ਜਿੱਦਾਂ ਲੜਨ ਡਿਆ ਹੁੰਦਾ।
ਨਹੀਂ ਨਹੀਂ।
ਬੋਲੀ ਇਹਦੀ ਬਰਾਤੀ ਚ ਰਹਿ ਕੇ ਬੋਲੀ ਏਦਾਂ ਦੀ।
ਅਸੀਂ ਸਾਰੇ ਏਦਾਂ ਦੇ ਹੀ ਆ, ਬੋਲੀ ਮੇਰੀ ਵੀ।
ਬੜੇ ਬਿਜ਼ੀ ਨੇ।
ਮੈਂ ਨਹੀਂ ਗੱਲ ਦੱਸਾਂਗੀ ਭਾਬੀ ਜੀ, ਉਹਨਾਂ ਨੇ ਘੰਟਾ ਸ਼ਹਿਰ ਲੱਗ ਜਾਣਾ, ਇੱਧਰੋਂ ਨਿਕਲ ਜਾਣਾ ਤਾਂ ਉੱਥੇ ਲਾ ਦੇਣਾ ਸ਼ਹਿਰ, ਫਿਰ ਮੈਂ ਲੈ ਕੇ ਭਾਬੀ ਨੂੰ ਜਾ।
ਤੁਸੀਂ ਇਹ ਥੋੜੀ ਦੱਸਿਆ ਵੀ ਅਸੀਂ ਰੋਟੀ ਨਹੀਂ ਖਾਣੀ, ਤੁਸੀਂ ਕਿਹਾ 3 ਵਜੇ ਤੋਂ ਬਾਅਦ ਆਵਾਂਗੇ।
ਹਾਂਜੀ।
ਮੈਂ ਕਿਹਾ ਵੀ ਰੋਟੀ ਨਾ ਬਣਾਇਓ, ਚਾਹ ਤਾਂ ਮੈਂ ਕਿਹਾ
ਨਹੀਂ, ਤੁਸੀਂ ਨਾਲੇ ਵੀ ਕਿਹਾ ਸੀ ਨਾ, ਕੱਲ ਦਾ ਸਮਾਨ ਪਿਆ ਆ ਤੇਰਾ, ਉਹੀ ਆਪਾਂ ਅੱਜ
ਖਾ ਲਾਂਗੇ, ਇਹ ਗੱਲ ਕਹੀ ਨਾ। ਨਹੀਂ, ਫਿਰ ਰੋਟੀ ਬਣਾ ਲਈ, ਅਸੀਂ ਆਖਿਆ ਵੀ ਹੁਣ ਰੋਟੀ ਖਵਾ ਕੇ
ਹੁਣ ਤਾਂ ਅਸੀਂ ਖਵਾ ਕੇ ਭੇਜਣਾ ਆ।
ਰੋਟੀ ਪੈਕ ਕਰ ਦਿਓ।
ਇਹ ਚੰਗਾ ਕੰਮ ਵੀ, ਜਿਹੜਾ ਪ੍ਰਾਹੁਣਾ ਆਉਂਦਾ ਉਹੀ ਆਂਦਾ ਰੋਟੀ ਪੈਕ ਕਰ ਦੋ।
ਨਹੀਂ, ਉਦੋਂ ਮੇਰੇ
ਦਲਜੀਤ, ਦੋ ਸਬਜ਼ੀਆਂ ਸਾਨੂੰ ਪੈਕ ਕਰ ਦੋ ਤੇ ਬਾਕੀ ਇਹ ਘਰ ਦੇ ਕਿਸੇ ਬਣਾ ਲਾਂਗੇ।
ਅੱਛਾ ਜੀ, ਸਾਡੇ ਕੋਲ ਸਾਰਾ ਕੁਝ ਬਣਿਆ ਪਿਆ, ਤੁਹਾਨੂੰ ਖਵਾ ਕੇ ਭੇਜਾਂਗੇ, ਨਾਲ ਪੈਕ ਕਰ ਲਿਓ।
ਐਹੀ ਕੁਝ ਕਰਦੇ ਆ, ਉਧਰ ਆਉਣਾ ਤਾਂ ਤਾਂ ਡੋਲਾ ਹੀ ਪਾ ਕੇ, ਇੱਧਰ ਜਾਣਾ ਤਾਂ ਗੁਰਜੀਤ।
ਜੋੜ ਹੀ ਦਿੰਦੇ ਦਿੰਦੇ ਲੈਂਦੇ ਰਹੀਦਾ ਬਸ।
ਹਾਂਜੀ, ਕਿੱਦਾਂ?
ਵਧੀਆ ਜੀ, ਰੋਟੀ ਪੈਕ ਕਰ ਦਿਓ।
ਅੱਛਾ, ਤੁਹਾਡਾ ਵੀ ਇਹੀ decision ਹੈ?
ਵਲੌਗ ਦੇ ਵਿੱਚ।
ਨਹੀਂ ਜੀ, ਤੁਹਾਡਾ ਵੀ ਇਹੀ ਡਿਸੀਜਨ ਹੈ?
ਸਾਡਾ ਵੀ ਡਿਸੀਜਨ ਹੈ, ਰੋਟੀ ਪੈਕ ਕਰ ਦਿਓ।
ਬਹੁਤ ਮਾੜੀ ਗੱਲ ਹੈ ਕਿ ਵੀ ਅਸੀਂ ਤੁਹਾਡੇ ਲਈ ਬਣਾਇਆ ਤੇ ਤੁਸੀਂ ਹੁਣ ਨਹੀਂ, ਹੁਣ ਅਸੀਂ ਤੁਹਾਡੇ ਲਈ ਬਣਾਇਆ ਤੇ ਹੁਣ ਤੁਸੀਂ ਖਾ ਕੇ ਨਹੀਂ ਜਾਓਗੇ ਤੇ ਇਹ ਤੇ ਗਲਤ ਗੱਲ ਆ ਫਿਰ।
ਨਹੀਂ, ਜਿੱਦਣ ਭਾ ਆਊਗਾ ਨਾ।
ਨਹੀਂ, ਬਹੁਤ।
ਭਾ ਆਏਗਾ ਤੇ ਉਹ ਗੱਲ ਅਲੱਗ ਆ।
ਨਹੀਂ ਨਹੀਂ, ਇਹ ਥੋੜੀ ਮੈਂ ਹਫਤਾ ਰੱਖ ਜਾਣਾ ਸੀ ਤੁਹਾਡੇ ਲਈ ਰੋਟੀ, ਉਹ ਰੱਖ ਜਾਣਾ ਭਾਬੀ ਦੀਆਂ ਨਵੀਆਂ ਗੱਲਾਂ।
ਉੱਥੇ
ਨਹੀਂ ਆਂਟੀ, ਅਸੀਂ ਆ ਕੇ ਨਵੀਂ ਖਾਣੀ ਆ।
ਇਹ ਜੀ ਗਿਫਟ ਮਿਲਣ ਦੇ ਵਿਆਹ ਦੇ। Thank you ਮਾਮੀ ਜੀ। ਆ ਮੇਰੇ ਲਈ ਗਿਫਟ ਆਇਆ। ਤੇ ਭਾਬੂ ਦਾ।
ਲੈ ਧੀਏ।
ਲਿਆਓ ਜੀ, thank you ਜੀ।
ਉਹ ਨਾ
ਉਹ ਆ ਤੇ ਬੱਚਾ ਪਾਰਟੀ ਵਿੱਚ ਹੀ ਹੈ ਕਿ ਸਾਰੀ?
ਹਾਂਜੀ।
ਮੇਰੀ ਗੱਲ ਸੁਣੋ, ਆ ਪੈਸੇ ਤੇ ਨਾ ਦੋ।
ਥੋੜੇ ਹੀ ਆ, ਕਿੰਨੇ ਗਿਆ ਕਿਤੇ।
ਚੱਲ ਆ ਰੱਖ ਤੂੰ।
ਮੈਂ ਫੋਟੋ ਪਾ ਦਾਂਗੀ ਤੁਹਾਨੂੰ ਕੱਲ੍ਹ ਨੂੰ ਸੂਟ ਪਾ ਕੇ।
ਮਾਮੀ ਜੀ ਨੇ ਸਵਾ ਲਿਆ?
ਨਹੀਂ, ਮੰਮੀ ਨੇ ਦਿੱਤਾ ਆ, ਜੋਗਿੰਦਰ ਦੇਣ ਨਹੀਂ ਡਿਆ ਸੂਟ ਨਾ ਤਾਂ ਮੰਮੀ।
ਇਹਨੇ ਸਵਾ ਲਿਆ?
ਹਾਂਜੀ, ਇਹਨਾਂ ਦਾ ਵੀ ਸਵਾ ਤਾ।
ਮੈਂ ਤਾਂ ਟੇਲਰ ਵੀ ਹੋਰ ਬਦਲ ਦਿੱਤਾ ਵਾ, ਮੇਰਾ ਟੇਲਰ ਜੋਗਿੰਦਰ ਸਿੰਘ ਨਹੀਂ ਦਿੰਦਾ, ਮੈਂ ਬਾਜ਼ਾਰ ਭੀੜੀ ਗਲੀ 'ਚ ਦੇ ਕੇ ਆਈ ਹਾਂ।
ਕਿਹੜਾ ਸਵਾਇਆ, ਫਿਰੋਜ਼ੀ ਕਿ ਦੂਜਾ?
ਜਾਂ ਤੁਸੀਂ ਮੈਨੂੰ ਦੇ ਕੇ ਆਏ।
ਇਹ ਜੋਗਿੰਦਰ ਦੀ ਕੰਪਲੇਨ ਹੋ ਰਹੀ ਇੱਥੇ।
ਇੱਕ ਲਾਈਟ ਫਿਰੋਜ਼ੀ ਸੀ ਨਾ, ਜਿਹਦਾ ਦੁਪੱਟਾ ਬਣਿਆ ਸੀਗਾ। ਆਹੋ। ਉਹ ਮੈਂ ਸਵਾਇਆ ਸੀ। ਅੱਛਾ।
ਲਓ ਜੀ, ਕਹਿੰਦੇ ਹੁਣ ਰੋਟੀ ਪੈਕ ਕਰ ਦਿਓ ਤੇ ਰੋਟੀ ਪੈਕ ਹੋਣ ਲੱਗੀ ਆ।
ਤੁਸੀਂ ਆਖਿਆ ਸੀ ਸਾਗ ਬਣਿਆ।
ਨੇੜੇ ਦੇ ਪ੍ਰਾਹੁਣੇ ਵੀ ਸਾਡੇ ਜਿਹੜੇ ਆ ਕਾਹਲੇ ਪੈ ਗਏ ਜਾਣ ਨੂੰ।
ਆਂਟੀ ਜੀ, ਆਹ ਵੇਖੋ।
ਆ ਸਭ ਤੋਂ ਵੱਡਾ ਕਾਹਲਾ।
ਕਾਹਲਾ ਨਹੀਂ, ਮੇਰੇ ਬੰਦੇ ਮੈਨੂੰ ਫੋਨ ਕਰੀ ਜਾਣ ਡਏ ਆ।
ਠੀਕ ਆ।
ਅੱਛਾ, ਅੱਛਾ।
ਆਹ ਗੱਲ।
ਆ ਜਾਓ, ਆ ਜਾਓ, ਆ ਜਾਓ।
ਆ ਰਹਿਣ ਦੋ, ਵਿਆਹ ਬਹੁਤ ਕੁਛ ਹੋ ਗਿਆ ਯਾਰ।
ਨਹੀਂ, ਨਹੀਂ, ਨਹੀਂ।
ਉਹ ਨਹੀਂ।
ਪਹਿਲੀ ਵਾਰ ਆਏ।
ਪਹਿਲੀ ਵਾਰੀ ਆਏ।
ਹਾਂਜੀ, ਹਾਂਜੀ। ਹਾਂਜੀ, ਆ ਜਾਓ ਮਾਮੀ ਜੀ, ਆ ਜਾਓ।
ਆ ਜਾਓ, ਤੁਸੀਂ ਵੀ ਆਓ ਇੱਥੇ।
ਆਹ ਦੇਖੋ, ਇਹ ਕਾਲੇ ਭਾਜੀ। ਆ ਜਾਓ ਜੋਨੀ।
ਹਾਂਜੀ, ਹਾਂਜੀ, ਉਹ ਬਾਹਰ ਆਇਆ ਕੋਈ।
ਅੱਛਾ, ਅੱਛਾ, ਠੀਕ ਹੈ।
ਇਹ ਕੀ ਲੱਗ ਹੋਇਆ? ਪਿੰਡ ਲੋਹੜੀ। ਇਹ ਪਿੰਡ ਲੋਹੜੀ ਦਾ ਬਣ ਗਿਆ, ਬਣਨਾ ਤੇ ਉਹ ਨਹੀਂ ਬਣ ਗਿਆ।
ਚਲੋ ਜਿਹਦੇ ਲੱਗਣੇ ਤਾਂ ਜਿਹਦੇ ਲੱਗਣੇ।
ਬੈਠ ਜਾਓ, ਹੁਣ ਤੁਹਾਡਾ ਟਿਫਨ ਪੈਕ ਹੋ ਰਿਹਾ ਆ।
ਅਸੀਂ ਵੀ
ਹੁਣ ਜੋੜੀ ਬਹਿ ਜੇ 2 ਮਿੰਟ।
ਲੈ ਕੇ ਜਾਵਾਂਗੇ।
ਤੂੰ ਪਹਿਲੀ ਵਾਰੀ ਹੈ, ਮੇਰੇ ਵਾਸਤੇ ਤੇ ਤੁਸੀਂ ਪਹਿਲੀ ਵਾਰੀ ਆਏ। ਉਹਦੇ ਨਾਲ ਪਹਿਲੀ ਵਾਰੀ ਆਈ ਹਾਂ।
ਠੀਕ ਹੈ ਜੀ, ਠੀਕ ਹੈ।
ਤੇ ਫੋਨ ਆਉਣ ਡਿਆ। ਉਹਦਾ ਇੱਕ ਬੰਦਾ ਬਿਮਾਰ ਆ ਨਾ।
ਉਹਦਾ ਤੇ ਬੜਾ ਵੱਡਾ ਬਿਜ਼ਨਸ ਹੈ, ਉਹਦੇ ਤੇ ਚੱਲਣ ਡਿਆ ਕਾਰੋਬਾਰ, ਉਹਨੇ ਤੇ ਭਾਜੜ ਪਾਈ ਆ। ਇਹ ਦੇਖੋ, ਹੁਣ ਪ੍ਰਾਹੁਣਿਆਂ ਦਾ ਟਿਫਨ ਪੈਕ ਹੋ ਰਿਹਾ।
ਹਾਂ, ਹੁਣ ਮੈਨੂੰ ਪਤਾ ਨਹੀਂ ਹੈ ਵੀ ਕਿਹੜਾ ਕਿਹੜਾ ਗਿਫਟ ਕਰਨਾ।
ਸਭ ਕੁਛ ਪਾਈ ਜੋ ਜੋ ਪੈਂਦਾ ਆ।
ਹੋਰ ਕੀ?
ਮੈਂ ਕਹਿੰਦਾ ਸੀ।
ਅੱਛਾ।
ਹੈਂ।
ਲਓ ਜੀ, ਪਨੀਰ ਪੈਕ ਕਰਤਾ।
ਹੁਣ ਆਪਣੇ ਲਈ ਵੀ ਰੱਖ ਲਓ, ਗੁੱਸਾ ਹੀ ਕਰ ਗਈ।
ਭਰਾਵਾ, ਨਹੀਂ, ਸਾਡੇ ਕੋਲ ਹੈਗਾ।
ਭਾਬੀ ਗੁੱਸਾ ਹੀ ਕਰ ਗਈ, ਭਾਬੀ ਗੁੱਸਾ ਕਰ ਗਈ। ਆ ਗਈ ਓ।
ਭਾਬੀ ਨਹੀਂ ਗੁੱਸਾ ਕਰਦੀ, ਇੱਕ ਮਿੰਟ।
ਮੰਮੀ ਕਰ ਦੇਗਾ। ਇੱਕ ਮਿੰਟ, ਮੰਮੀ ਕਰ ਦੇ।
ਗੁੱਡੀਆਂ ਉਡਾਉਂਦੇ ਸੀਗੇ ਕੋਠੇ ਤੇ। ਉਧਰੋਂ ਮੰਨੂ ਤੇ ਉਹ ਦੋਵੇਂ ਜਾਣੇ, ਕੀ ਨਾਂ ਆਪਣਾ, ਸਿਮਰਨ।
ਸਿਮਰਨ।
ਤੇ ਉਹ ਇੱਧਰੋਂ ਮੈਂ, ਜੋਨੀ, ਅਸੀਂ ਚਾਰੇ ਜਾਣੇ ਕੋਠੇ ਦੇ ਉੱਤੇ, ਆਪਣੇ ਕੋਠੇ ਤੇ, ਉਹ ਆਪਣੇ ਕੋਠੇ ਤੇ, ਦੋਵੇਂ ਜਾਣੇ ਪਿਓ ਪੁੱਤ।
ਅੱਛਾ।
ਗੁੱਡੀਆਂ ਉਡਾਈਏ, ਇਹਨੇ ਉਹਦੀ ਦੋ ਕੁ ਵਾਰੀ ਕੱਟ ਤੀ। ਅੱਛਾ। ਉਹਦੀ, ਮੰਨੂ ਦੀ ਗੁੱਡੀ।
ਅੱਛਾ।
ਅਸੀਂ ਇੱਧਰੋਂ ਰੌਲਾ ਪਾ ਤਾ। ਅਸੀਂ ਉਹਨੂੰ ਕਹੀਏ, "ਓਏ ਸਿੰਮੂ, ਤੇਰਾ ਪਾਪਾ ਕਹਿੰਦਾ ਅੰਮ੍ਰਿਤਸਰੋਂ ਨਹੀਂ ਲਿਆਂਦੀ ਨੇ, ਧਾਰੀਵਾਲੋਂ ਲਿਆ ਕੇ ਤੈਨੂੰ ਡੋਰ ਦੇ।" ਉਹ ਲੈ ਵੀ, ਉਹਨੂੰ ਗੁੱਡੀ ਲਵਾ, ਉਹਨੂੰ ਲੈ ਕੇ ਗਿਆ ਫੇਰ ਸ਼ਹਿਰ ਨੂੰ।
ਅੱਛਾ।
ਵੀ ਮੈਨੂੰ ਦੁਬਾਰਾ ਡੋਰ ਲੈ ਕੇ ਦੇ, ਵੀ ਮੇਰੀ ਬੇਇੱਜ਼ਤੀ ਬਹੁਤ ਹੋਈ ਆ।
ਮੁੰਡਾ ਕਿੱਦਾਂ?
ਉਹਨੂੰ ਜਦੋਂ ਲੰਘਿਆ ਸਾਡੇ ਅੱਗੋਂ ਦੀ ਆਵਾਜ਼, "ਓ ਸਿੰਮੂ, ਕਿੱਦਾਂ?"
ਉਹ ਅੱਜ ਸਾਡੇ ਅੱਖਾਂ ਨਹੀਂ ਮਿਲਾਉਣ ਡਿਆ ਸਵੇਰ ਦੀਆਂ।
ਅੱਛਾ, ਨਿੱਕਾ ਜਿਹਾ, ਉਹਨੂੰ ਇੰਨੀ ਸ਼ਰਮ ਆਉਂਦੀ ਆ।
ਹੋਰ ਹੀ।
ਦੱਸ।
ਮੇਰੀ ਗੱਲ ਸੁਣੋ, ਹੁਣ ਮੈਂ ਆਪਣੇ ਵਲੌਗ ਨੂੰ ਹੈਡਿੰਗ ਦੇਣਾ ਵੀ ਜਿਹੜਾ ਪ੍ਰਾਹੁਣਾ ਆਉਂਦਾ, ਆਂਹਦਾ ਪਾ ਦੋ।
ਪੈਕ ਕਰ ਦਿਓ।
ਤੇਰੇ ਪੇਕੇ ਆਂਦੇ ਤਾਂ ਉਹ ਵੀ ਆਏ ਤੇ ਉਹ ਆਂਦੇ ਪਾ ਦੋ, ਜੇ ਸੱਸ ਦੇ ਪੇਕੇ ਆਏ ਤਾਂ ਉਹ ਵੀ ਆਂਦੇ ਰੋਟੀ ਪਾ ਦੋ।
ਸਾਨੂੰ ਸਮੈਲ ਆ ਗਈ।
ਗੱਲ ਏਦਾਂ ਆ ਵੀ ਕੱਲ ਨੂੰ ਤੁਹਾਨੂੰ ਕਹਿ ਨਹੀਂ ਸਕਦੀ ਸੱਸ ਤੁਹਾਡੀ ਵੀ ਤੇਰੇ ਪੇਕੇ ਆਉਂਦੇ ਨਾਲ ਲੈ ਜਾਂਦੇ ਆ। ਮੈਂ ਤੇਰੇ ਵੀ ਆਉਂਦੇ ਭਾਈ, ਉਹ ਵੀ ਲੈ ਜਾਂਦੇ ਆ।
ਸੱਸ ਨੇ ਕਦੇ ਕਿਹਾ ਹੀ ਨਹੀਂ ਕਿ ਇਹ ਗੱਲ ਕਦੀ ਕੀਤੀ ਨਹੀਂ।
ਲਓ ਜੀ, ਸਾਗ ਵੀ ਪੈਕ ਹੋ ਗਿਆ ਜੀ।
ਇਹੋ ਤੇ ਹੈਗਾ ਸਾਰਾ ਕੁਝ ਅੱਗੇ, ਹੋਰ ਕੀ ਆ?
ਕੀ ਲੈ ਜਾਣਾ?
ਕੀ ਦੁਨੀਆ ਤੋਂ ਲੈ ਜਾਣਾ? ਬੱਲੇ ਬੱਲੇ ਹੈ।
ਬਸ ਕਰ ਪੁੱਤ, ਬਸ ਕਰ।
ਹਾਏ ਹਾਏ, ਖਾ ਹੁਣ ਕੀ ਗੱਲ ਉੱਥੇ ਪਕਾਉਣੀ ਆ ਜਾ ਕੇ?
ਬਾਕੀ ਗੁੱਸਾ ਹੀ ਕਰ। ਹਾਂ, ਬਸ ਠੀਕ ਆ।
ਨਹੀਂ ਖਾਧਾ।
ਆਈ ਖਾਣਾ ਹੈ, ਖਾਣਾ ਕਿਉਂ ਨਹੀਂ? ਆ ਵੇਖੋ ਕੁੱਕਰ ਭਰਿਆ ਪਿਆ ਜੇ।
ਲਓ ਜੀ।
ਮੇਰਾ ਬਹੁਤ ਕੁਝ ਪਿਆ ਜੀ।
ਇੱਕ ਮਿੰਟ।
ਜਾ ਕੇ ਭਾਵੇਂ ਖੁੱਲੇ
ਉਧਰ ਨਾ ਪਿੰਡੋਂ ਮੈਂ ਉਹਦੇ ਡੋਲ ਚ ਚਨੇ ਦੀ ਸਬਜ਼ੀ ਲਿਆਈ, ਸਾਰਾ ਕੁਝ ਹੀ ਲਪੇਟ ਲਿਆਣ ਕੇ
ਖੀਰ।
ਨਹੀਂ, ਸਾਡੇ ਘਰ ਪਈ ਆ।
ਖੀਰ ਪਾਵਾਂ?
ਚਲੋ ਗਜਰੇਲਾ ਤੇ ਪਾਵਾਂ।
ਓਹੋ।
ਓਹੋ ਕੀ, ਹੁਣ ਜਿਹੜੀਆਂ ਜਿਹੜੀਆਂ ਚੀਜ਼ਾਂ ਬਣਾਈਆਂ ਮੈਂ ਦੇਣੀਆਂ ਤੇ ਹੈਗੀਆਂ ਵੀ।
ਕਿਹਾ ਸੀ ਕਿ ਕਹਿੰਦੇ ਚਾਹ ਪਕੌੜਾ ਹੀ ਚੱਲੇਗਾ।
ਲਓ ਜੀ, ਗਜਰੇਲਾ ਵੀ ਪੈਣ ਲੱਗਾ।
ਮੈਂ ਕਹਿੰਦਾ ਤੁਹਾਨੂੰ ਪੁਰਾਣੇ ਬੱਸ ਸਟੈਂਡ ਦਾ।
ਖਾਓ ਗਰਮ ਕਰਕੇ।
ਭਾਬੀ ਨਾਲ ਹੀ ਸਾਡੇ ਜਾ ਕੇ
ਲਓ ਜੀ, ਕਰਤੇ ਟਿਫਨ ਪੈਕ ਗੈਸਟਾਂ ਦੇ। ਗੈਸਟ ਦੇਖ ਲਓ ਕਾਹਲੇ ਕਿੱਡੇ ਸਾਡੇ। ਮਾਮੀ ਜੀ ਦੇਖ ਲਓ, ਤੁਸੀਂ ਟਾਈਮ ਕੱਢ ਕੇ ਨਹੀਂ ਲੈ ਕੇ ਆਏ ਫਿਰ ਆਪਣਾ।
ਕੋਈ ਗੱਲ ਨਹੀਂ, ਫੇਰ ਆ ਜਾਵਾਂਗੇ।
ਨਹੀਂ, ਉਹ ਤਾਂ ਜੀ ਆਇਆਂ ਨੂੰ, ਪਰ ਏਦਾਂ
ਕਾਹਲੀ ਨਹੀਂ, ਫਿਰ ਮਜ਼ਾ ਨਹੀਂ ਆਉਂਦਾ।
ਨਹੀਂ, ਮੈਂ ਕਹਿੰਦਾ ਜਦੋਂ ਸਨੀ ਭਾਈ ਆਉਣਗੇ ਨਾ, ਫੇਰ ਆਵਾਂਗੇ ਰਾਤ।
ਤੇ ਫਿਰ ਵੀ ਤੁਸੀਂ ਇਹੋ ਕੁਝ ਕਰਨਾ?
ਨਾ ਨਾ ਨਾ, ਫੇਰ ਅਸੀਂ 6 ਵਜੇ, 6:30 ਆਵਾਂਗੇ। ਅਸੀਂ 5 ਵਜੇ ਤੋਂ ਬਾਅਦ ਆਉਣਾ। ਫਿਰ 6, 6:30 ਅਸੀਂ ਆਵਾਂਗੇ ਤੁਹਾਡੇ ਕੋਲ।
ਨਾਲ ਲੈ ਕੇ ਆਵਾਂਗੇ ਨਾ।
ਹਾਂ, ਨਾਲ ਲੈ
ਥੈਲਾ ਫੜਿਆ ਪੁੱਤ ਕੋਈ।
ਅਸੀਂ ਅੱਧਾ ਗੱਡੀਆਂ 'ਚ ਰੱਖ ਲੈਣਾ।
ਲਓ ਜੀ।
ਚੱਲ ਪਾ ਦੇ।
ਗਜਰੇਲਾ ਤੇ ਸਬਜ਼ੀਆਂ, ਰਾਜਮਾ, ਸਾਗ, ਪਨੀਰ ਸਭ ਪੈਕ ਕਰਤਾ ਜੇ।
ਗੁੱਝਿਆ ਪਿਆ ਸਾਡਾ ਐਡਾ ਸਾਰਾ।
ਕੋਈ ਗੱਲ ਨਹੀਂ ਭਾਬੀ, ਆਹ ਫੜੋ।
ਅਜੇ ਮੈਂ ਚੌਲ ਬਣਾਉਣੇ ਸੀ।
ਅੱਜ ਸਵੇਰ ਦੇ ਖੀਰ ਖਾ ਖਾ ਕੇ ਨਹੀਂ ਹੋਇਆ।
ਅਸੀਂ ਖੀਰ ਵੀ ਨਹੀਂ ਖਾਧੀ ਅੱਜ, ਅਸੀਂ ਥੋੜਾ।
7:30 ਸਵੇਰੇ
ਸਵੇਰ ਦੀ?
ਹਾਂ, ਨਾ ਨਾ, ਸਵੇਰੇ ਰੋਟੀ ਖਾਈ ਦੀ 11 ਵਜੇ, ਮੁੜ ਕੇ ਰੋਟੀ ਸ਼ਾਮ ਨੂੰ ਖਾਈ 7:30, 8 ਵਜੇ ਜਾਂਦੇ।
ਕੀ ਕਹਿੰਦੇ ਆ ਨਿਆਣਾ ਪਾਰਟੀ, ਕੀ ਕਹਿੰਦੇ ਆ?
ਕੁਛ ਨਹੀਂ, ਉਹ ਕਹਿੰਦੇ ਕਿ ਕਿੰਨੀਆਂ ਕਲਾਸਾਂ ਕਰਨੀਆਂ ਅੱਗੇ।
ਅੱਛਾ ਅੱਛਾ, ਕਲਾਸ ਲਾਣ ਦੇ ਤੇਰੀ ਚਾਚਾ ਜੀ ਕਿ ਨਹੀਂ? ਇਹ ਦੂਜੇ ਚਾਚੇ ਨੇ ਆ ਕੇ ਲਾਣੀ ਕਲਾਸ ਇਹਦੀ। ਓਕੇ ਜੀ, ਓਕੇ ਜੀ, ਓਕੇ, ਬਾਏ ਜੀ, ਬਾਏ।
ਓਕੇ ਜੀ, ਬਾਏ।
ਬਾਏ ਬਾਏ ਜੀ, ਬਾਏ ਬਾਏ ਬਾਏ। ਤੁਰ ਪਏ ਗੈਸਟ ਸਾਡੇ। ਚਲੋ ਚੰਗਾ ਜੀ, ਓਕੇ, ਬਾਏ, ਟਾਟਾ, ਬਾਏ ਜੀ, ਬਾਏ।